ਹਾਂਜੀ, ਕੀ ਹਾਲ ਚਾਲ ਆ ਮੇਰੇ ਵੀਰਾਂ ਦਾ? ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਆ ਆਪਣਾ ਡਬਲ ਐਫ ਜੀ ਬੱਚਾ ਅੱਜ ਹੋ ਗਿਆ ਇਹ ਪੱਚੀਵੇਂ ਦਿਨ 'ਚ। ਆਪਣੇ ਕੋਲ ਦੋ ਕੁ ਦਿਨ ਵੀਡੀਓ ਬਣਾ ਨਹੀਂ ਹੋਈ, ਚੂਚਿਆਂ ਡਿਲੀਵਰੀ ਕਰਨ ਜਾਂਦੇ ਹੁੰਦੇ ਸੀ ਤਾਂ ਕਰਕੇ। ਹੁਣ ਪਾਣੀ ਦੇ ਵਿੱਚ ਆਪਾਂ ਇਹਨਾਂ ਨੂੰ ਲਾ ਕੇ ਹਟੇ ਹਾਂ ਵਿਮਰਲ। ਤੇ ਫੀਡ ਦੇ ਵਿੱਚ ਆਪਾਂ ਇਹਨਾਂ ਨੂੰ ਫੀਡ ਪਾਈ ਆ। ਹੁਣ ਇਹਨਾਂ ਨੂੰ ਆਪਾਂ ਫੀਡ ਕਰਤੀ ਸਵੇਰੇ ਸ਼ਾਮ। ਬਸ ਦੁਪਹਿਰੇ ਹੁਣ ਗਰਮੀ ਬਹੁਤ ਹੋ ਜਾਂਦੀ ਆ, ਤਾਂ ਕਰਕੇ ਹੁਣ ਸਵੇਰ ਨੂੰ ਆਪਾਂ ਫੀਡ, ਹੁਣ ਦੇਖ ਲਓ ਡੱਬੇ ਸਾਰੇ ਖਾਲੀ ਆ, ਸ਼ਾਮਾਂ ਨੂੰ ਫੇਰ ਆਪਾਂ ਛੇ ਕੁ ਵਜੇ ਫੀਡ ਪਾਉਣੀ ਇਹਨਾਂ ਨੂੰ ਜੀ। ਵਧੀਆ ਗਰੋਥ ਕਰਦਾ ਬੱਚਾ। ਅੱਜ ਤਾਂ ਗਰਮੀ ਇੰਨੀ ਆ ਵੀ ਬਲਬਾਂ ਤੋਂ ਬਿਨਾਂ, ਬਿਨਾਂ ਹੀਟਰ ਤੋਂ ਹੀ ਟੈਂਪਰੇਚਰ ਤੀਹ ਕੁ 'ਤੇ ਗਿਆ ਹੋਇਆ ਜੀ। ਉਹਦੇ ਟੈਂਪਰੇਚਰ ਮੀਟਰ ਰੱਖਿਆ ਹੋਇਆ ਜੀ। ਡਬਲ F G R I R black Australorp ਕੋਈ ਵੀ ਬੱਚਾ ਲੈਣਾ ਹੋਵੇ ਮੇਰੇ ਕਿਸੇ ਵੀ ਵੀਰ ਭਰਾ ਨੇ ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਚੈਨਲ ਆਪਣਾ ਕਰ ਲਓ ਸਬਸਕ੍ਰਾਈਬ ਇੱਦਾਂ ਦੀਆਂ ਵੀਡੀਓ ਹੋਰ ਦੇਖਣ ਵਾਸਤੇ। ਧੰਨਵਾਦ।